ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਤ ਦੇ ਦੋ ਵਜੇ ਦਾ ਟਾਈਮ ਸੀ। ਇੱਕ ਚੋਰ ਪਿੰਡ ਵਿੱਚ ਘੁੰਮ ਰਿਹਾ ਸੀ। ਕਾਲੇ ਉਸਨੇ ਕੱਪੜੇ ਪਾ ਰੱਖੇ ਸੀ ਤੇ ਮੂੰਹ ਤੇ ਵੀ ਕੱਪੜਾ ਬੰਨ੍ਹ ਰੱਖਿਆ ਸੀ ਤਾਂ ਕਿ ਉਸਦੀ ਕਿਸੇ ਨੂੰ ਪਛਾਣ ਨਾ ਆਵੇ। ਉਹ ਲੁਕਦਾ ਲੁਕਦਾ ਪਿੰਡ ਵਿੱਚ ਤੱਕ ਰਿਹਾ ਸੀ ਕਿ ਕਿਸ ਦੇ ਘਰ ਚੋਰੀ ਕਰਾਂ। ਐਸੇ ਤਰ੍ਹਾਂ ਉਸਦੀ ਨਿਗਾਹ ਇੱਕ ਤਕੜੀ ਕੋਠੀ ਤੇ ਪੈਂਦੀ ਹੈ। ਜਿਵੇਂ ਉਸਨੇ ਉਹ ਕੋਠੀ ਵੇਖੀ ਸੀ ਤਾਂ ਉਹਦੀ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਉਹ ਸੋਚਦਾ ਹੈ ਕਿ ਇੱਥੇ ਮੈਨੂੰ ਚੰਗਾ ਮਾਲ ਮਿਲੇਗਾ। ਤਾਂ ਫਿਰ ਉਹ ਕੋਠੀ ਦੀ ਕੰਧ ਟੱਪਣ ਲੱਗ ਜਾਂਦਾ ਹੈ। ਕੰਧ ਤੇ ਕੱਚ ਲੱਗਿਆ ਸੀ, ਪਰ ਕੱਚ ਚੋਰਾਂ ਅੱਗੇ ਕਿੱਥੇ ਅੜਦਾ ਹੈ। ਚੌਕੀਦਾਰ ਨੂੰ ਉਸਨੇ ਪਹਿਲੇ ਵੇਖ ਲਿਆ ਸੀ। ਚੌਕੀਦਾਰ ਬੜੀ ਗਹਿਰੀ ਨੀਂਦ 'ਚ ਸੁੱਤਾ ਪਿਆ ਸੀ। ਕਿਵੇਂ ਨਾ ਕਿਵੇਂ ਕਰਕੇ ਉਹ ਕੰਧ ਟੱਪ ਜਾਂਦਾ ਹੈ ਤੇ ਅੰਦਰ ਚਲਾ ਜਾਂਦਾ ਹੈ। ਅੰਦਰ ਜਦੋਂ ਬਾਰੀ ਵਿੱਚ ਦੀ ਝਾਤੀ ਮਾਰਦਾ ਹੈ ਤਾਂ ਸਾਰਾ ਟੱਬਰ ਬੜੀ ਗੂੜ੍ਹੀ ਨੀਂਦ ਸੋ ਰਿਹਾ ਸੀ। ਚੋਰ ਨੂੰ ਪਤਾ ਸੀ ਕਿ ਇਹ ਘਰ SHO ਸਾਹਿਬ ਦਾ ਹੈ। ਚੋਰ ਨੇ ਸੋਚਿਆ ਕਿ SHO ਸਾਹਿਬ ਤਕੜੀ ਕਮਾਈ ਕਰਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਘੁੰਮਦੇ ਨੇ, ਇਹਨਾਂ ਦੇ ਘਰੇ ਬਹੁਤ ਜ਼ਿਆਦਾ ਪੈਸਾ ਜਾਂ ਸੋਨਾ ਹੋਵੇਗਾ। ਐਸੇ ਤਰ੍ਹਾਂ ਉਹ ਘਰ ਵਿੱਚ ਤਲਾਸ਼ੀ ਲੈਣ ਲੱਗ ਜਾਂਦਾ ਹੈ ਕਿ ਕਿੱਥੇ ਕੀ ਪਿਆ ਹੈ। ਪਰ ਉਸ ਨੂੰ ਜਦੋਂ ਕੁਝ ਨਹੀਂ ਮਿਲਦਾ ਤਾਂ ਫਿਰ ਉਹ ਇੱਧਰ ਉੱਧਰ ਵੇਖਣ ਲੱਗ ਜਾਂਦਾ ਹੈ। ਤਾਂ ਉਸ ਦੀ ਨਿਗਾਹ ਇੱਕ ਬੰਦ ਕਮਰੇ ਤੇ ਪੈਂਦੀ ਹੈ, ਜਿਹਦੇ ਉੱਤੇ ਵੱਡਾ ਸਾਰਾ ਤਾਲਾ ਲੱਗਿਆ ਸੀ। ਜਿਵੇਂ ਉਸਨੇ ਉਹ ਤਾਲਾ ਵੇਖਿਆ ਸੀ ਤੇ ਬੰਦ ਕਮਰਾ ਵੇਖਿਆ ਸੀ, ਤਾਂ ਫਿਰ ਚੋਰ ਸੋਚਦਾ ਹੈ ਕਿ ਹੋਵੇ ਨਾ ਹੋਵੇ ਇਸ ਤਾਲੇ ਦੇ ਅੰਦਰ ਕੁਝ ਨਾ ਕੁਝ ਮਾਲ ਜ਼ਰੂਰ ਹੋਵੇਗਾ, ਕਿਉਂ ਨਾ ਮੈਂ ਇਹਨੂੰ ਤੋੜ ਕੇ ਚੈੱਕ ਕਰਾਂ। ਤਾਂ ਫਿਰ ਉਹ ਚੋਰ ਤਾਲਾ ਮਿੰਟਾਂ 'ਚ ਹੀ ਤੋੜ ਦਿੰਦਾ ਹੈ ਤੇ ਅੰਦਰ ਜਾ ਕੇ ਉੱਥੇ ਤਲਾਸ਼ੀ ਲੈਣ ਲੱਗ ਜਾਂਦਾ ਹੈ। ਪਰ ਤਲਾਸ਼ੀ ਦੇ ਵਿੱਚ ਉਸ ਨੂੰ ਕੁਝ ਨਹੀਂ ਮਿਲਦਾ। ਉਸ ਕਮਰੇ ਦੇ ਵਿੱਚ ਕਈ ਬੋਰੀਆਂ ਪਈਆਂ ਸੀ। ਉਹ ਸੋਚਦਾ ਹੈ ਕਿ ਸ਼ਾਇਦ ਇਹਨਾਂ ਬੋਰੀਆਂ ਵਿੱਚ ਕੋਈ ਖਾਣ ਪੀਣ ਦਾ ਸਮਾਨ ਹੋਵੇਗਾ, ਕਣਕ ਹੋਵੇਗੀ ਜਾਂ ਹੋਰ ਕੁਝ ਹੋਵੇਗਾ। ਤਾਂ ਕਰਕੇ ਉਹ ਬੋਰੀਆਂ ਦੇ ਕੋਲ ਚਲਾ ਜਾਂਦਾ ਹੈ ਤੇ ਸੋਚਦਾ ਚੈੱਕ ਤਾਂ ਕਰਾਂ ਆਖਿਰ ਇਹਨਾਂ ਵਿੱਚ ਕੀ ਹੈ। ਤਾਂ ਇੱਕ ਬੋਰੀ ਖੋਲ੍ਹ ਕੇ ਦੇਖਦਾ ਤਾਂ ਉਸ ਨੂੰ ਉਹਦੇ ਵਿੱਚ ਚਿੱਟਾ ਚਿੱਟਾ ਪਾਊਡਰ ਮਿਲਦਾ ਹੈ। ਜਿਵੇਂ ਉਸਨੇ ਉਹ ਪਾਊਡਰ ਵੇਖਿਆ ਸੀ ਤਾਂ ਚੋਰ ਇੱਕਦਮ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦਾ ਹੈ। ਉਸ ਨੂੰ ਸਮਝ ਆ ਚੁੱਕਿਆ ਸੀ ਕਿ SHO ਸਾਹਿਬ ਐਦਾਂ ਦੇ ਕੰਮ ਕਰਦੇ ਨੇ, ਉਹ ਚਿੱਟਾ ਵੇਚਦੇ ਨੇ। ਥੋੜ੍ਹਾ ਬਹੁਤ ਚਿੱਟਾ ਹੋਵੇ ਤਾਂ ਕੋਈ ਗੱਲ ਨਹੀਂ, ਪਰ ਇੰਨੀ ਵੱਡੀ ਮਾਤਰਾ 'ਚ ਚਿੱਟਾ ਵੇਖ ਕੇ ਚੋਰ ਦੀਆਂ ਅੱਖਾਂ ਟੱਡੀਆਂ ਟਡਾਈਆਂ ਰਹਿ ਗਈਆਂ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਚੋਰ ਦਾ ਇੱਕ ਭਾਈ ਚਿੱਟੇ ਕਰਕੇ ਗੁਜ਼ਰ ਗਿਆ ਸੀ। ਉਸਨੇ ਚਿੱਟੇ ਦੀ ਓਵਰਡੋਜ਼ ਲੈ ਲਈ ਸੀ, ਇਸ ਕਰਕੇ ਉਸਦੀ ਮੌਤ ਹੋ ਗਈ ਸੀ। ਉਹ ਚੋਰ ਆਪਦੇ ਭਾਈ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਹਮੇਸ਼ਾ ਹੀ ਉਸ ਨੂੰ ਯਾਦ ਕਰਦਾ ਸੀ। ਇਸ ਕਰਕੇ ਚਿੱਟਾ ਵੇਚਣ ਵਾਲੇ ਤੇ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਸੀ। ਜਿਵੇਂ ਇਸ ਚੋਰ ਨੇ ਇੱਥੇ ਚਿੱਟਾ ਵੇਖਿਆ ਤਾਂ ਉਸ ਦੀ ਜ਼ਮੀਰ ਜਾਗ ਪੈਂਦੀ ਹੈ। ਉਹ ਸੋਚਦਾ ਹੈ ਕਿ ਮੈਂ ਚਿੱਟੇ ਵਾਲਿਆਂ ਨੂੰ ਗ੍ਰਿਫਤਾਰ ਜ਼ਰੂਰ ਕਰਵਾਵਾਂਗਾ, ਚਾਹੇ ਮੈਂ ਫੜਿਆ ਜਾਵਾਂ ਕੋਈ ਗੱਲ ਨਹੀਂ, ਪਰ ਇਹਨਾਂ ਨੂੰ ਨਹੀਂ ਛੱਡਾਂਗਾ। ਇਹਨਾਂ ਨੇ ਬਹੁਤ ਘਰ ਉਜਾੜੇ ਹੈ, ਬਹੁਤ ਮਾਵਾਂ ਦੇ ਪੁੱਤ ਇਹਨਾਂ ਨੇ ਗੱਡੀ ਚਾੜ੍ਹੇ ਹੈ ਤੇ ਬਹੁਤ ਲੋਕਾਂ ਨੂੰ ਇਹਨਾਂ ਨੇ ਕੰਗਾਲ ਕੀਤਾ ਹੈ। ਇਹ ਆਪ ਤਾਂ ਬੜੇ ਸ਼ਾਹੀ ਤਰੀਕੇ ਨਾਲ ਰਹਿੰਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਨੇ, ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਤਕੜੀਆਂ ਕੋਠੀਆਂ ਪਾ ਰੱਖੀਆਂ। ਪਰ ਜਿਹੜੇ ਲੋਕਾਂ ਨੂੰ ਇਹ ਚਿੱਟਾ ਵੇਚਦੇ ਨੇ, ਜਿਹੜੇ ਲੋਕ ਚਿੱਟਾ ਪੀਂਦੇ ਨੇ, ਉਹ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਜਿਹੜਾ ਕੋਈ ਬਚ ਜਾਂਦਾ ਹੈ ਉਹ ਕੰਗਾਲ ਹੋ ਜਾਂਦਾ ਹੈ। ਐਸੇ ਤਰ੍ਹਾਂ ਉਹ ਸੋਚ ਕੇ ਆਪਦਾ ਫੋਨ ਆਪਦੀ ਜੇਬ 'ਚੋਂ ਕੱਢਦਾ ਹੈ ਤੇ ਐਸਪੀ ਸਾਹਿਬ ਨੂੰ ਫੋਨ ਲਾ ਲੈਂਦਾ ਹੈ ਤੇ ਐਸਪੀ ਸਾਹਿਬ ਨੂੰ ਦੱਸਦਾ ਹੈ ਕਿ ਮੈਂ ਇੱਕ ਚੋਰ ਹਾਂ ਤੇ ਮੈਂ ਇੱਥੇ ਇੱਕ ਪਿੰਡ ਵਿੱਚ ਚੋਰੀ ਕਰਨ ਵਾਸਤੇ ਆਇਆ ਤੇ ਇੱਥੇ ਜੋ ਕੁਝ ਮੈਂ ਦੇਖਿਆ ਉਹ ਵੇਖ ਕੇ ਮੈਂ ਬਹੁਤ ਜ਼ਿਆਦਾ ਹੈਰਾਨ ਹਾਂ। ਤਾਂ ਫਿਰ ਉਹ ਐਸਪੀ ਸਾਹਿਬ ਨੂੰ ਸਾਰੀ ਗੱਲ ਦੱਸਦਾ ਹੈ।
ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਕਹਾਣੀ ਸ਼ੁਰੂ ਕਰੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦੇਵੋ ਤਾਂ ਕਿ ਸਾਡੀਆਂ ਨਵੀਆਂ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਐਸਪੀ ਅਮਰਿੰਦਰ ਗਿੱਲ, ਜਿਸ ਦਾ ਟਰਾਂਸਫਰ ਆਪਦੇ ਜ਼ਿਲ੍ਹੇ ਵਿੱਚ ਹੋ ਗਿਆ ਸੀ, ਜਿਵੇਂ ਉਹ ਇੱਥੇ ਆਏ ਸੀ ਤਾਂ ਉਸ ਨੂੰ ਪਤਾ ਲੱਗਿਆ ਸੀ ਕਿ ਉਸ ਦੇ ਜ਼ਿਲ੍ਹੇ ਵਿੱਚ ਚਿੱਟਾ ਬਹੁਤ ਜ਼ਿਆਦਾ ਵੇਚਿਆ ਜਾ ਰਿਹਾ ਹੈ, ਲੋਕ ਮਰ ਰਹੇ ਨੇ, ਮਾਪਿਆਂ ਦੇ ਜਵਾਨ ਪੁੱਤ ਇਸ ਦੁਨੀਆ ਤੋਂ ਜਾ ਰਹੇ ਨੇ। ਇਹ ਵੇਖ ਕੇ ਐਸਪੀ ਸਾਹਿਬ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਹ ਸੋਚਦਾ ਹੈ ਕਿ ਉਹ ਚਿੱਟੇ ਤੇ ਲਗਾਮ ਲਾ ਕੇ ਹੀ ਰਹੇਗਾ, ਚਾਹੇ ਜੋ ਮਰਜ਼ੀ ਹੋ ਜੇ। ਤਾਂ ਐਸਪੀ ਸਾਹਿਬ ਪੁਲਿਸ ਵਾਲਿਆਂ ਦੀ ਇੱਕ ਮੀਟਿੰਗ ਬੁਲਾਉਂਦੇ ਨੇ। ਮੀਟਿੰਗ ਵਿੱਚ ਦੱਸਦੇ ਨੇ ਕਿ ਆਪਾਂ ਚਿੱਟੇ ਤੇ ਕਿਸ ਤਰ੍ਹਾਂ ਕਾਬੂ ਪਾਉਣਾ ਹੈ, ਚਿੱਟਾ ਵੇਚਣ ਵਾਲੇ ਕਿਸੇ ਬੰਦੇ ਨੂੰ ਨਹੀਂ ਛੱਡਣਾ, ਕਿਸੇ ਤੇ ਕੋਈ ਰਹਿਮ ਨਹੀਂ ਕਰਨਾ। ਇਹਨਾਂ ਨੇ ਬਹੁਤ ਜ਼ਿਆਦਾ ਘਰ ਬਰਬਾਦ ਕੀਤੇ ਨੇ, ਹੋ ਸਕਦਾ ਕੱਲ੍ਹ ਨੂੰ ਤੁਹਾਡੇ ਘਰ ਦਾ ਨੰਬਰ ਹੋਵੇ। ਜੇ ਤੁਸੀਂ ਕਿਸੇ ਚਿੱਟੇ ਵਾਲੇ ਨੂੰ ਛੱਡ ਦਿੱਤਾ ਜਾਂ ਉਸ ਤੇ ਤਰਸ ਖਾ ਲਿਆ ਤੇ ਫਿਰ ਚਿੱਟਾ ਤੁਹਾਡੇ ਘਰ ਤੱਕ ਪਹੁੰਚਣ ਦੇ ਦੇਰ ਨਹੀਂ ਲੱਗਣੀ, ਕੱਲ੍ਹ ਨੂੰ ਤੁਹਾਡੇ ਜਵਾਕ ਵੀ ਇਸ ਤਰ੍ਹਾਂ ਇਸ ਦੁਨੀਆ ਤੋਂ ਚਲੇ ਜਾਣਗੇ। ਇਸ ਕਰਕੇ ਚਿੱਟੇ ਵਾਲੇ ਤੇ ਕੋਈ ਤਰਸ ਨਹੀਂ ਕਰਨਾ, ਸਭ ਨੂੰ ਗ੍ਰਿਫਤਾਰ ਕਰਨਾ ਹੈ। ਜਿਵੇਂ ਐਸਪੀ ਸਾਹਿਬ ਨੇ ਆਰਡਰ ਪਾਸ ਕੀਤੇ ਸੀ, ਮੀਟਿੰਗ 'ਚ ਇਹ ਸਭ ਕੁਝ ਕਿਹਾ ਸੀ, ਤਾਂ ਚਿੱਟਿਆਂ ਦੀ ਧਰ ਪਕੜ ਸ਼ੁਰੂ ਹੋ ਜਾਂਦੀ ਹੈ। ਜਿੱਥੇ ਵੀ ਚਿੱਟੇ ਦਾ ਸਪਲਾਇਰ ਮਿਲਦਾ ਹੈ, ਛੋਟਾ ਜਿਹਾ ਵੱਡਾ ਹੈ, ਸਭ ਨੂੰ ਫੜਿਆ ਜਾਂਦਾ ਹੈ ਤੇ ਸਭ ਕੋਲੇ ਪੁੱਛਿਆ ਜਾਂਦਾ ਹੈ ਕਿ ਆਖਰ ਤੁਸੀਂ ਚਿੱਟਾ ਲੈ ਕੇ ਕਿੱਥੇ ਆਉਂਦੇ ਹੋ। ਬਹੁਤ ਜਣੇ ਗ੍ਰਿਫਤਾਰ ਕੀਤੇ ਗਏ ਸੀ, ਬਹੁਤਾਂ ਤੇ ਕਾਬੂ ਪਾਇਆ ਗਿਆ ਸੀ, ਪਰ ਕਿਸੇ ਨੂੰ ਉਹਨਾਂ ਦੇ ਮੇਨ ਸਪਲਾਇਰ ਦਾ ਨਹੀਂ ਪਤਾ ਸੀ। ਥੋੜ੍ਹਾ ਥੋੜ੍ਹਾ ਚਿੱਟਾ ਵੇਚਦੇ ਲੋਕ ਗ੍ਰਿਫਤਾਰ ਹੋ ਜਾਂਦੇ ਸੀ, ਪਰ ਮੇਨ ਸਪਲਾਇਰ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ। ਐਸਪੀ ਸਾਹਿਬ ਨੇ ਸੋਚ ਰੱਖਿਆ ਸੀ ਕਿ ਜ਼ਿਲ੍ਹੇ 'ਚੋਂ ਤਾਂ ਚਿੱਟੇ ਦਾ ਨਾਮ ਨਿਸ਼ਾਨ ਖਤਮ ਹੀ ਕਰਨਾ ਹੈ, ਕਿਉਂ ਨਾ ਸ਼ੁਰੂਆਤ ਆਪਦੇ ਪਿੰਡ ਤੋਂ ਕੀਤੀ ਜਾਵੇ। ਤਾਂ ਉਹ ਆਪਦੇ ਪਿੰਡ ਵਿੱਚ ਆਪਦੇ ਯਾਰ ਬੇਲੀਆਂ ਨੂੰ ਮਿਲਦਾ ਹੈ, ਜਿਹੜੇ ਉਸਦੇ ਪੱਕੇ ਯਾਰ ਬੇਲੀ ਸੀ। ਉਹਨਾਂ ਕੋਲੇ ਉਹ ਚਿੱਟੇ ਬਾਰੇ ਗੱਲ ਕਰਦਾ ਹੈ ਕਿ ਆਪਣੇ ਪਿੰਡ 'ਚ ਚਿੱਟਾ ਕੌਣ ਵੇਚਦਾ ਹੈ ਤੇ ਕੌਣ ਸਪਲਾਈ ਕਰਦਾ ਹੈ। ਉਹਨਾਂ ਕੋਲੇ ਥੋੜ੍ਹੀ ਥੋੜ੍ਹੀ ਜਾਣਕਾਰੀ ਮਿਲਦੀ ਹੈ। ਉਸੇ ਆਧਾਰ ਤੇ ਪਿੰਡ ਵਿੱਚ ਐਸਪੀ ਸਾਹਿਬ ਛਾਪੇ ਮਾਰਦੇ ਨੇ ਤੇ ਥੋੜ੍ਹਾ ਥੋੜ੍ਹਾ ਚਿੱਟਾ ਬਰਾਮਦ ਕਰ ਲੈਂਦੇ ਨੇ। ਜਿਨ੍ਹਾਂ ਕੋਲੇ ਬਰਾਮਦ ਹੋਇਆ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਐਸੇ ਤਰ੍ਹਾਂ ਪਿੰਡ ਵਿੱਚ ਕਈ ਘਰਾਂ ਤੇ ਛਾਪੇ ਮਾਰੇ ਜਾਂਦੇ ਨੇ, ਪਰ ਸਭ ਤੋਂ ਮਾੜੀ ਗੱਲ ਇਹ ਸੀ, ਕਿਸੇ ਨੂੰ ਸਪਲਾਇਰ ਬਾਰੇ ਨਹੀਂ ਪਤਾ ਸੀ ਕਿ ਇੰਨਾ ਚਿੱਟਾ ਆਖਿਰ ਆਉਂਦਾ ਕਿੱਥੋਂ ਹੈ। ਐਸਪੀ ਸਾਹਿਬ ਛੋਟੇ-ਛੋਟੇ ਸਪਲਾਇਰਾਂ ਨੂੰ ਫੜ ਕੇ ਅੱਕ ਚੁੱਕੇ ਸੀ। ਉਹ ਵੱਡੀ ਮਛਲੀ ਨੂੰ ਫੜਨਾ ਚਾਹੁੰਦੇ ਸੀ ਤਾਂ ਕਿ ਆਹ ਬਿਮਾਰੀ ਨੂੰ ਜੜ੍ਹ ਤੋਂ ਹੀ ਖਤਮ ਕੀਤਾ ਜਾ ਸਕੇ। ਐਸਪੀ ਸਾਹਿਬ ਨੇ ਆਪਦੀ ਪੂਰੀ ਵਾਹ ਲਾ ਰੱਖੀ ਸੀ ਤੇ ਨਾਲ ਆਪਦੇ ਭਰੋਸੇਮੰਦ ਬੰਦਿਆਂ ਨੂੰ ਰੱਖਦਾ ਹੁੰਦਾ ਸੀ। ਐਸਪੀ ਸਾਹਿਬ ਇੱਕ ਪਿੰਡ ਵਿੱਚ ਰੇਡ ਮਾਰਨ ਵਾਸਤੇ ਜਾਂਦੇ ਨੇ। ਜਿਵੇਂ ਉਹ ਰੇਡ ਮਾਰਦੇ ਨੇ ਤਾਂ ਉਸ ਘਰ ਵਿੱਚੋਂ ਕੁਝ ਨਹੀਂ ਮਿਲਦਾ, ਪਰ ਉਹਨਾਂ ਦਾ ਇੱਕ ਮੁੰਡਾ ਸੀ ਜਿਹੜਾ ਐਸਪੀ ਸਾਹਿਬ ਨੂੰ ਸਾਈਡ ਤੇ ਲਿਜਾ ਕੇ ਦੱਸਦਾ ਹੈ ਕਿ ਐਸਪੀ ਸਾਹਿਬ, ਜੇ ਤੁਸੀਂ ਚਿੱਟਾ ਫੜਨਾ ਹੈ, ਤੁਸੀਂ ਸਾਨੂੰ ਬੇਕਸੂਰਾਂ ਨੂੰ ਐਵੇਂ ਤੰਗ ਕਰੀ ਜਾਂਦੇ ਹੋ। ਜਿਹੜਾ ਚਿੱਟੇ ਦਾ ਗੜ੍ਹ ਹੈ, ਜਿਹੜਾ ਵੱਡਾ ਸਪਲਾਇਰ ਹੈ, ਉਹ ਮੈਨੂੰ ਪਤਾ ਹੈ ਕੌਣ ਹੈ। ਤਾਂ ਐਸਪੀ ਸਾਹਿਬ ਇੱਕਦਮ ਹੈਰਾਨ ਹੋ ਕੇ ਉਸ ਨੂੰ ਪੁੱਛਦੇ ਨੇ, ਦੱਸੋ ਮੈਨੂੰ ਕੌਣ ਹੈ, ਮੈਂ ਉਸ ਨੂੰ ਫੜਾਂਗਾ। ਤਾਂ ਫਿਰ ਮੁੰਡਾ ਇੱਕ ਥਾਣੇ ਦਾ ਨਾਂ ਦੱਸਦਾ ਹੈ ਤੇ ਕਹਿੰਦਾ ਜਿਹੜਾ ਉੱਥੋਂ ਦਾ SHO ਹੈ ਉਹੀ ਇਹ ਸਭ ਚਿੱਟੇ ਦਾ ਕੰਮ ਕਰਦਾ ਹੈ। ਉਸ ਦੇ ਘਰੇ ਚਿੱਟੇ ਦੀਆਂ ਬੋਰੀਆਂ ਭਰੀਆਂ ਪਈਆਂ ਹੈ, ਤੁਹਾਨੂੰ ਪਤਾ ਨਹੀਂ ਉਹ ਕਿੰਨੀ ਮਹਿੰਗੀ ਮਹਿੰਗੀ ਗੱਡੀਆਂ 'ਚ ਘੁੰਮਦਾ ਹੈ। ਇੱਕ SHO ਭਲਾ ਇੰਨੀ ਮਹਿੰਗੀਆਂ ਗੱਡੀਆਂ 'ਚ ਕਿਵੇਂ ਘੁੰਮ ਸਕਦਾ ਹੈ? ਉਸ ਕੋਲ ਇੰਨੀ ਮਹਿੰਗੀ ਗੱਡੀ ਹੈ ਤੇ ਐਡੀ ਵੱਡੀ ਉਸਨੇ ਪਿੰਡ ਵਿੱਚ ਕੋਠੀ ਪਾਈ ਹੈ, ਉਹ ਤਾਂ ਕਰੋੜਾਂ 'ਚ ਖੇਲਦਾ ਹੈ। ਇੰਨੇ ਪੈਸੇ SHO ਸਾਹਿਬ ਕੋਲੇ ਕਿੱਥੋਂ ਆਏ?
ਤਾਂ ਹੁਣ ਐਸਪੀ ਸਾਹਿਬ ਦੇ ਗੱਲ ਦਿਮਾਗ 'ਚ ਆ ਚੁੱਕੀ ਸੀ। ਉਹ ਸੋਚਦਾ ਸੀ ਕਿ ਹੁਣ SHO ਤੇ ਘਰ ਛਾਪਾ ਮਾਰਿਆ ਜਾਵੇ ਤੇ ਚਿੱਟਾ ਬਰਾਮਦ ਕੀਤਾ ਜਾਵੇ, ਪਰ ਇਹ ਕੰਮ ਇੰਨਾ ਸੌਖਾ ਨਹੀਂ ਸੀ। SHO ਇੱਕ ਪੁਲਿਸ ਅਫਸਰ ਸੀ, ਤਾਂ ਕਰਕੇ ਉਸਦੇ ਘਰੇ ਉਹ ਸਿੱਧਾ ਛਾਪਾ ਨਹੀਂ ਮਾਰ ਸਕਦਾ ਸੀ। ਤਾਂ ਕਰਕੇ ਉਹ SHO ਦੇ ਘਰ ਦਾ ਵਾਰੰਟ ਇਸ਼ੂ ਕਰਾਂਦਾ ਹੈ ਤੇ ਵਾਰੰਟ ਇਸ਼ੂ ਕਰਾ ਕੇ ਉਹ SHO ਦੇ ਘਰ ਦੇ ਤਲਾਸ਼ੀ ਲੈਣ ਵਾਸਤੇ ਆਪਦੇ ਵਿਸ਼ਵਾਸ ਪਾਤਰ ਪੁਲਿਸਾਂ ਨੂੰ ਨਾਲ ਲੈ ਕੇ ਉੱਥੇ ਜਾ ਕੇ ਰੇਡ ਮਾਰਦਾ ਹੈ। ਰੇਡ ਮਾਰ ਕੇ ਉਹ ਘਰ ਦਾ ਕੋਨਾ-ਕੋਨਾ ਛਾਣ ਦਿੰਦਾ ਹੈ, ਪਰ ਉਸ ਨੂੰ ਕੁਝ ਨਹੀਂ ਮਿਲਦਾ। ਜਿੱਥੇ ਵੀ ਉਸ ਨੂੰ ਸ਼ੱਕ ਸੀ, ਉੱਥੇ ਉਹ ਜਗ੍ਹਾ ਪਟਾਉਂਦਾ ਸੀ। ਟੈਲਾਂ ਪਟਾਈਆਂ ਉਸਨੇ, ਬੈੱਡਾਂ ਥੱਲੇ ਦੇਖਿਆ, ਬੈੱਡ ਵੀ ਖਾਲੀ ਕਰਤੇ, ਅਲਮਾਰੀਆਂ ਖਾਲੀ ਕਰਤੀਆਂ, ਪਰ ਕਿਤੇ ਕੁਝ ਨਹੀਂ ਮਿਲਿਆ। ਐਸਪੀ ਸਾਹਿਬ ਨੇ ਬਹੁਤ ਬਰੀਕੀ ਨਾਲ ਤਲਾਸ਼ੀ ਲਿੱਤੀ, ਪਰ ਉਹਨੂੰ ਕੁਝ ਨਹੀਂ ਮਿਲਿਆ ਸੀ, ਕਿਉਂਕਿ SHO ਸਾਹਿਬ ਨੂੰ ਇਸ ਵਾਰੰਟ ਦੀ ਜਾਣਕਾਰੀ ਪਹਿਲਾਂ ਹੀ ਮਿਲ ਗਈ ਸੀ। ਉਸਨੇ ਸਾਰਾ ਮਾਲ ਇੱਧਰ ਉੱਧਰ ਕਰ ਦਿੱਤਾ ਸੀ, ਇਸ ਕਰਕੇ ਐਸਪੀ ਸਾਹਿਬ ਨੂੰ ਉੱਥੇ ਕੁਝ ਨਹੀਂ ਮਿਲਿਆ ਸੀ। ਤਾਂ ਐਸਪੀ ਸਾਹਿਬ ਨੂੰ SHO ਸਾਹਿਬ ਆ ਕੇ ਕਹਿੰਦੇ ਨੇ, ਸਾਹਿਬ ਜੀ, ਕੀ ਹੋਇਆ? ਤੁਹਾਡਾ ਪਦ ਵੱਡਾ ਹੈ, ਤੁਸੀਂ ਇਸ ਪਦ ਦਾ, ਇਸ ਪੋਸਟ ਦਾ ਨਜਾਇਜ਼ ਫਾਇਦਾ ਚੱਕੀ ਜਾਂਦੇ ਹੋ। ਤੁਸੀਂ ਮੇਰੇ ਘਰ ਨੂੰ ਕਿੰਨਾ ਵਿਗਾੜ ਦਿੱਤਾ ਹੈ, ਕਈ ਚੀਜ਼ਾਂ ਤੁਸੀਂ ਤੋੜ ਦਿੱਤੀਆਂ, ਤੁਹਾਨੂੰ ਵੱਡੀ ਪੋਸਟ ਮਿਲ ਗਈ, ਇਸ ਦਾ ਮਤਲਬ ਇਹ ਤਾਂ ਨਹੀਂ ਤੁਸੀਂ ਆਪਦੇ ਛੋਟੇ ਕਰਮਚਾਰੀਆਂ ਨਾਲ ਇੰਨਾ ਧੱਕਾ ਕਰੋ। ਹੁਣ ਐਸਪੀ ਸਾਹਿਬ ਕੀ ਕਹਿੰਦੇ? ਉਹ ਬਹੁਤ ਜ਼ਿਆਦਾ ਸ਼ਰਮਿੰਦਾ ਸੀ, ਕਿਉਂਕਿ ਉਹਨਾਂ ਨੂੰ ਕੁਝ ਨਹੀਂ ਮਿਲਿਆ ਸੀ। ਐਸੇ ਤਰ੍ਹਾਂ ਐਸਪੀ ਸਾਹਿਬ ਆਪਦੇ ਵਾਪਿਸ ਆਫਿਸ 'ਚ ਆ ਜਾਂਦੇ ਨੇ। ਅਗਲੇ ਦਿਨ ਉਸੇ ਪਿੰਡ ਵਿੱਚ ਜਾਂਦੇ ਨੇ ਜਿਸ ਪਿੰਡ ਵਿੱਚ ਉਸ ਮੁੰਡੇ ਨੇ ਦੱਸਿਆ ਸੀ ਕਿ SHO ਇਹ ਚਿੱਟਾ ਵੇਚਦਾ ਹੈ। ਤਾਂ ਫਿਰ ਉਸ ਮੁੰਡੇ ਨੂੰ ਜਾ ਕੇ ਮਿਲਦੇ ਨੇ। ਤਾਂ ਫਿਰ ਉਹ ਮੁੰਡਾ ਕਹਿੰਦਾ ਹੈ ਕਿ ਐਸਪੀ ਸਾਹਿਬ, ਤੁਸੀਂ ਬਹੁਤ ਗਲਤੀ ਕੀਤੀ ਹੈ, ਤੁਸੀਂ ਵਾਰੰਟ ਕਢਾਇਆ ਹੈ ਤਾਂ SHO ਸਾਹਿਬ ਨੂੰ ਸਭ ਕੁਝ ਪਤਾ ਲੱਗਿਆ। ਤੁਹਾਨੂੰ ਕੀ ਲੱਗਦਾ ਹੈ ਉਹਨਾਂ ਦੇ ਬੰਦੇ ਤੁਹਾਡੇ ਆਫਿਸ 'ਚ ਨਹੀਂ ਹੈ? ਇਹਨਾਂ ਚਿੱਟਾ ਵੇਚਣ ਵਾਲੇ ਦੇ ਬੰਦੇ ਥਾਂ ਥਾਂ ਤੇ ਹੈ, ਇਹਨਾਂ ਨੂੰ ਹਰ ਗੱਲ ਦੀ ਸੀਆਈਡੀ ਮਿਲ ਜਾਂਦੀ ਹੈ, ਕੰਨੋਂ ਕੰਨ ਇਹਨਾਂ ਨੂੰ ਖਬਰ ਹੋ ਜਾਂਦੀ ਹੈ, ਤਾਂ ਕਰਕੇ ਚਿੱਟਾ ਇੱਧਰ ਉੱਧਰ ਕਰ ਦਿੰਦੇ ਨੇ। ਇਹ ਇੰਨੇ ਸੌਖੇ ਫੜੇ ਜਾਣ ਤਾਂ ਹੁਣ ਨੂੰ ਇਹ ਕਾਦੇ ਫੜੇ ਜਾਂਦੇ। ਇਹ ਬਹੁਤ ਸੰਭਲ ਕੇ ਇਹ ਕੰਮ ਕਰਦੇ ਨੇ ਤੇ ਹਰ ਚੀਜ਼ ਦਾ ਬਹੁਤ ਧਿਆਨ ਰੱਖਦੇ ਨੇ। ਇਹਨਾਂ ਨੂੰ ਫੜਨਾ ਕੋਈ ਸੌਖਾ ਕੰਮ ਨਹੀਂ ਹੈ। ਤੁਹਾਨੂੰ ਇਹਨਾਂ ਨੂੰ ਫੜਨ ਵਾਸਤੇ ਕੋਈ ਵੱਡੀ ਪਲਾਨਿੰਗ ਕਰਨੀ ਪਵੇਗੀ, ਫੇਰ ਹੀ ਤੁਹਾਡੇ ਇਹ ਹੱਥ ਆਣਗੇ। ਤਾਂ ਐਸਪੀ ਸਾਹਿਬ ਉਹ ਮੁੰਡੇ ਨੂੰ ਪੁੱਛਦੇ ਨੇ ਕਿ ਤੁਹਾਨੂੰ ਇੰਨੀ ਜਾਣਕਾਰੀ ਕਿੱਦਾਂ ਹੈ? ਤਾਂ ਫਿਰ ਉਹ ਮੁੰਡਾ ਦੱਸਦਾ ਹੈ ਕਿ ਮੈਂ ਇੱਕ ਰਿਪੋਰਟਰ ਹਾਂ, ਮੈਨੂੰ ਸਭ ਕੁਝ ਪਤਾ ਲੱਗਦਾ ਰਹਿੰਦਾ ਹੈ, ਪਰ ਮੈਂ ਜ਼ਿਆਦਾ ਕੁਝ ਨਹੀਂ ਕਰ ਸਕਦਾ, ਮੇਰੀਆਂ ਆਪਦੀਆਂ ਲਿਮਟਾਂ ਨੇ, ਮੇਰੇ ਕੋਲੇ ਵੀ ਕੋਈ ਸਬੂਤ ਨਹੀਂ ਹੈ ਕਿ ਉਸ ਦੇ ਘਰੇ ਚਿੱਟਾ ਹੈ, ਇਸ ਕਰਕੇ ਮੈਂ ਕੁਝ ਖੁਲਾਸਾ ਨਹੀਂ ਕਰ ਸਕਦਾ। ਤਾਂ ਹੀ ਮੈਂ ਗੱਲ ਤੁਹਾਨੂੰ ਦੱਸੀ ਹੈ, ਤੁਸੀਂ ਵੱਡੇ ਸਤਰ ਤੇ ਕੋਈ ਪਲਾਨਿੰਗ ਬਣਾ ਸਕੋ, ਉਹਨਾਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕਰ ਸਕੋ। ਹੁਣ ਜਿੰਨੀ ਗੱਲ ਮੈਨੂੰ ਪਤਾ ਸੀ ਮੈਂ ਤੁਹਾਨੂੰ ਦੱਸ ਦਿੱਤੀ ਹੈ, ਅੱਗੇ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ। ਤਾਂ ਐਸਪੀ ਸਾਹਿਬ ਵਾਪਿਸ ਆਫਿਸ ਆ ਜਾਂਦੇ ਨੇ ਤੇ ਸੋਚਦੇ ਨੇ ਕਿ ਹੁਣ ਕੀ ਕੀਤਾ ਜਾਵੇ। ਸਭ ਤੋਂ ਪਹਿਲਾਂ ਐਸਪੀ ਸਾਹਿਬ ਸੋਚਦੇ ਨੇ ਕਿ ਇੱਕ ਇੱਦਾਂ ਦੀ ਟੀਮ ਬਣਾਈ ਜਾਵੇ ਜਿਨ੍ਹਾਂ ਦੇ ਵਿੱਚ ਬੜੇ ਭਰੋਸੇ ਦੇ ਬੰਦੇ ਹੋਣ, ਜਿਨ੍ਹਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਸਕੇ। ਤਾਂ ਫਿਰ ਉਹ ਹੌਲੀ ਹੌਲੀ ਇੱਕ ਇੱਦਾਂ ਦੀ ਟੀਮ ਬਣਾਉਂਦਾ ਹੈ ਜਿਹਦੇ ਵਿੱਚ ਉਹ ਬੜੇ ਭਰੋਸੇ ਦੇ ਬੰਦੇ ਰੱਖਦਾ ਹੈ, ਜਿਨ੍ਹਾਂ ਤੇ ਅੱਖ ਬੰਦ ਕਰਕੇ ਭਰੋਸਾ ਕੀਤਾ ਜਾ ਸਕਦਾ ਸੀ। ਇੱਦਾਂ ਦੇ ਬੰਦੇ ਉਸਨੇ ਬੜੇ ਛਾਂਟ ਛਾਂਟ ਕੇ ਆਪਦੀ ਟੀਮ ਵਿੱਚ ਰੱਖੇ ਸੀ। ਬੜੇ ਇਮਾਨਦਾਰ ਤੇ ਮਿਹਨਤੀ ਬੰਦੇ ਸੀ, ਹਰ ਗੱਲ ਤੇ ਸੁਚੇਤ ਰਹਿੰਦੇ ਸੀ। ਹੁਣ ਐਸਪੀ ਸਾਹਿਬ ਦੀ ਟੀਮ ਤਾਂ ਬਣ ਗਈ ਸੀ। ਹੁਣ ਉਹ ਸੋਚਦਾ ਹੈ ਕਿ SHO ਤੇ ਹੁਣ ਕਾਰਵਾਈ ਕਿਵੇਂ ਕੀਤੀ ਜਾਵੇ। ਸਾਰੀ ਰਾਤ ਐਸਪੀ ਸਾਹਿਬ ਦੀ ਇਹੀ ਸੋਚਦੀ ਲੰਘ ਜਾਂਦੀ ਹੈ ਕਿ ਹੁਣ ਕਿਸ ਤਰ੍ਹਾਂ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਹੁਣ ਉਹ ਵਾਰੰਟ ਲੈਣ ਜਾਂਦਾ ਸੀ ਤਾਂ ਉਸ ਨੂੰ ਵਾਰੰਟ ਨਹੀਂ ਮਿਲਣਾ ਸੀ। ਪਹਿਲਾਂ ਹੀ ਵੱਡੇ ਅਧਿਕਾਰੀਆਂ ਨੇ ਵਾਰੰਟ ਬੜਾ ਔਖਾ ਦਿਆ ਸੀ, ਹੁਣ ਤਾਂ SHO ਸਾਹਿਬ ਦੇ ਘਰੇ ਉਸ ਨੂੰ ਕੁਝ ਮਿਲਿਆ ਨਹੀਂ ਸੀ। ਇਸ ਕਰਕੇ ਅਧਿਕਾਰੀਆਂ ਨੂੰ ਹੁਣ ਕਹਿਣਾ ਸੌਖਾ ਹੋ ਗਿਆ ਸੀ, ਅਸੀਂ ਵਾਰੰਟ ਇਸ਼ੂ ਨਹੀਂ ਕਰਵਾ ਸਕਦੇ। ਹੁਣ ਐਸਪੀ ਸਾਹਿਬ ਸੋਚਦੇ ਨੇ ਕਿ ਕੀ ਕੀਤਾ ਜਾਵੇ। ਐਸਪੀ ਸਾਹਿਬ ਆਪਦੀ ਡਿਊਟੀ ਆਏ ਸੀ ਤੇ ਡਿਊਟੀ ਆਂਦੇ ਉਸ ਦੀ ਨਿਗਾਹ ਇੱਕ ਪੁਲਿਸ ਗੱਡੀ ਤੇ ਪੈਂਦੀ ਹੈ।
ਜੋ ਕਿ ਇੱਕ ਚੋਰ ਨੂੰ ਫੜ ਕੇ ਲੈ ਕੇ ਜਾ ਰਹੇ ਸੀ। ਤਾਂ ਐਸਪੀ ਸਾਹਿਬ ਉਹ ਗੱਡੀ ਰੁਕਾਉਂਦਾ ਹੈ ਤੇ ਚੋਰ ਨੂੰ ਆਪਦੇ ਕੋਲ ਬੁਲਾਉਂਦਾ ਹੈ। ਹੁਣ ਚੋਰ ਨੂੰ ਇੱਕ ਸਾਈਡ ਤੇ ਲੈ ਜਾਂਦਾ ਹੈ ਤੇ ਚੋਰ ਨੂੰ ਪੁੱਛਦਾ ਹੈ ਕਿ ਤੂੰ ਇਹ ਚੋਰੀ ਕਿਉਂ ਕਰਨ ਲੱਗ ਰਿਹਾ? ਉਹ ਚੋਰ ਦਾ ਨਾਂ ਸੋਨੂ ਸੀ। ਤਾਂ ਸੋਨੂ ਦੱਸਦਾ ਹੈ ਕਿ ਮੈਂ ਚੋਰੀ ਕਰਨਾ ਮੇਰੀ ਮਜਬੂਰੀ ਹੈ, ਮੈਂ ਪੜ੍ਹਿਆ ਲਿਖਿਆ, ਮੈंने ਨੌਕਰੀ ਦੀ ਬਹੁਤ ਜ਼ਿਆਦਾ ਭਾਲ ਕੀਤੀ ਪਰ ਮੈਨੂੰ ਨੌਕਰੀ ਨਹੀਂ ਮਿਲੀ। ਮੇਰੇ ਘਰ ਵਿੱਚ ਮੇਰੇ ਮਾਪਿਓ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਨੇ, ਮੇਰੀ ਮਾਂ ਦੀਆਂ ਦੋਵੇਂ ਕਿਡਨੀਆਂ ਫੇਲ ਹੈ, ਮੈਨੂੰ ਤੀਜੇ ਕੁ ਦਿਨ ਉਹਨਾਂ ਦੀ ਡਾਇਲਿਸਿਸ ਕਰਵਾਉਣੀ ਪੈਂਦੀ ਹੈ, ਉਸ 'ਤੇ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਹੈ। ਇਸੇ ਕਰਕੇ ਮੈਨੂੰ ਚੋਰੀਆਂ ਕਰਨ ਵਾਸਤੇ ਮਜਬੂਰ ਹੋਣਾ ਪਿਆ, ਕਿਉਂਕਿ ਮੈਂ ਕੋਈ ਵੀ ਕੰਮ ਕਰਾਂ ਵੱਧ ਤੋਂ ਵੱਧ ਦਸ ਪੰਦਰਾਂ ਹਜ਼ਾਰ ਰੁਪਏ ਬਣ ਸਕਦੇ ਨੇ, ਪਰ ਮੇਰਾ ਘਰ ਦਾ ਖਰਚਾ ਕਮ ਸੇ ਕਮ ਤੀਹ ਤੋਂ ਚਾਲੀ ਹਜ਼ਾਰ ਰੁਪਏ ਹੈ। ਤੀਹ ਚਾਲੀ ਹਜ਼ਾਰ ਬਿਨਾਂ ਮੇਰਾ ਕੰਮ ਨਹੀਂ ਚੱਲਦਾ। ਮੇਰੇ ਮਾਪਿਓ ਦੀ ਦਵਾਈ ਚੱਲਦੀ ਹੈ ਤੇ ਮੇਰੀ ਮਾਂ ਦਾ ਡਾਇਲਾਸਿਸ ਚੱਲਦਾ ਹੈ। ਜਿਵੇਂ ਐਸਪੀ ਸਾਹਿਬ ਨੇ ਆਹ ਗੱਲ ਸੁਣੀ ਸੀ ਤਾਂ ਐਸਪੀ ਸਾਹਿਬ ਵੀ ਸੋਚਣ ਤੇ ਮਜਬੂਰ ਹੋ ਗਏ ਸੀ। ਫਿਰ ਐਸਪੀ ਸਾਹਿਬ ਚੋਰ ਨੂੰ ਕਹਿੰਦੇ ਨੇ ਕਿ ਮੈਨੂੰ ਇੱਕ ਕੰਮ ਵਿੱਚ ਤੇਰੀ ਮਦਦ ਚਾਹੀਦੀ ਹੈ, ਜੇ ਤੂੰ ਇਮਾਨਦਾਰੀ ਨਾਲ ਮੇਰੀ ਮਦਦ ਕਰੇਂਗਾ ਤਾਂ ਤੈਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਤੈਨੂੰ ਇਸ ਚੋਰੀ ਦੇ ਇਲਜ਼ਾਮ ਤੋਂ ਵੀ ਬਰੀ ਕਰ ਦਿੱਤਾ ਜਾਵੇਗਾ ਤੇ ਨਾਲੇ ਤੈਨੂੰ ਇਨਾਮ ਵੀ ਦਿੱਤਾ ਜਾਵੇਗਾ। ਚੋਰ ਨੇ ਜਿਵੇਂ ਆਹ ਗੱਲ ਸੁਣੀ ਸੀ ਤਾਂ ਐਸਪੀ ਸਾਹਿਬ ਨੂੰ ਪੁੱਛਦੇ ਨੇ ਕਿ ਮੈਨੂੰ ਕੀ ਕਰਨਾ ਹੋਵੇਗਾ। ਤਾਂ ਫਿਰ ਐਸਪੀ ਸਾਹਿਬ SHO ਦੇ ਘਰ ਦੇ ਬਾਰੇ ਦੱਸਦੇ ਨੇ ਤੇ ਦੱਸਦੇ ਨੇ ਕਿ ਕਿਸ ਤਰ੍ਹਾਂ ਉਸਨੇ ਚਿੱਟਾ ਇਕੱਠਾ ਕਰ ਰੱਖਿਆ ਹੈ ਤੇ ਕਿਸ ਤਰ੍ਹਾਂ ਉਹ ਚਿੱਟਾ ਵੇਚਦਾ ਹੈ। ਜਿਵੇਂ ਚੋਰ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਵੀ ਇੱਕਦਮ ਬਹੁਤ ਜ਼ਿਆਦਾ ਗੁੱਸਾ ਆ ਗਿਆ ਸੀ। ਤਾਂ ਉਹ ਐਸਪੀ ਨੂੰ ਕਹਿੰਦਾ ਕਿ ਸਾਹਿਬ ਜੀ, ਚੰਗਾ ਹੋਇਆ ਤੁਸੀਂ ਇਹ ਮੈਨੂੰ ਗੱਲ ਦੱਸ ਦਿੱਤੀ। ਮੇਰਾ ਵੱਡਾ ਭਰਾ ਪੱਚੀ ਦਿਨ ਪਹਿਲਾਂ ਚਿੱਟੇ ਕਰਕੇ ਮਾਰਿਆ ਗਿਆ, ਉਸਨੇ ਚਿੱਟੇ ਦੀ ਓਵਰਡੋਜ਼ ਲੈ ਲਈ ਸੀ, ਉਹ ਹੁਣ ਇਸ ਦੁਨੀਆ 'ਚ ਨਹੀਂ ਹੈ। ਮੈਨੂੰ ਚਿੱਟਾ ਵੇਚਣ ਵਾਲੇ 'ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਉਹ ਪਤਾ ਨਹੀਂ ਕਿੰਨੇ ਕੁ ਘਰ ਬਰਬਾਦ ਕਰਦੇ ਨੇ, ਉਹਨਾਂ ਨੇ ਮੇਰਾ ਘਰ ਵੀ ਬਰਬਾਦ ਕਰ ਦਿੱਤਾ। ਜਿੰਨੇ ਮੇਰੇ ਕੋਲੇ ਪੈਸੇ ਸੀ, ਜਿੰਨੇ ਅਸੀਂ ਕਮਾਉਂਦੇ ਸੀ, ਸਭ ਮੇਰੇ ਭਰਾ ਦੇ ਇਲਾਜ 'ਤੇ ਲੱਗ ਜਾਂਦੇ ਸੀ, ਉਸ ਦੇ ਚਿੱਟੇ 'ਤੇ ਲੱਗ ਜਾਂਦੇ ਸੀ। ਅਸੀਂ ਉਸ ਦਾ ਇਲਾਜ ਵੀ ਬਹੁਤ ਕਰਾਇਆ ਸੀ ਪਰ ਉਹ ਨਹੀਂ ਸੁਧਰਿਆ, ਆਖਰ ਉਹ ਇਸ ਦੁਨੀਆ ਤੋਂ ਚਲਾ ਗਿਆ। ਆਹ ਕਹਿ ਕੇ ਉਹ ਚੋਰ ਰੋਣ ਲੱਗ ਜਾਂਦਾ ਹੈ। ਤਾਂ ਐਸਪੀ ਸਾਹਿਬ ਉਸ ਚੋਰ ਨੂੰ ਚੁੱਪ ਕਰਾਉਂਦੇ ਨੇ ਤੇ ਕਹਿੰਦੇ ਨੇ ਕਿ ਅੱਜ ਤੈਨੂੰ ਮੌਕਾ ਦੇ ਰਿਹਾ ਚਿੱਟੇ ਵਾਲੇ ਕੋਲੇ ਬਦਲਾ ਲੈਣ ਦਾ, ਤੂੰ ਆਪਦੇ ਭਾਈ ਦੀ ਮੌਤ ਦਾ ਬਦਲਾ ਲੈ ਸਕਦਾ ਹੈ ਤੇ ਨਾਲੇ ਪੁਲਿਸ ਦਾ ਸਾਥ ਵੀ ਦੇ ਸਕਦਾ ਹੈ। ਤਾਂ ਸੋਨੂੰ ਫਿਰ ਮੰਨ ਜਾਂਦਾ ਹੈ। ਫਿਰ ਐਸਪੀ ਸਾਹਿਬ ਉਸ ਨੂੰ ਪਲਾਨ ਸਮਝਾਉਂਦੇ ਨੇ ਕਿ ਕਿਸ ਤਰ੍ਹਾਂ ਕੀ ਕਰਨਾ ਹੈ। ਐਸੇ ਤਰ੍ਹਾਂ ਸੋਨੂੰ ਚੋਰ ਉਸ ਪਿੰਡ ਵਿੱਚ ਆ ਗਿਆ ਸੀ ਜਿਹੜੇ ਪਿੰਡ ਵਿੱਚ SHO ਸਾਹਿਬ ਰਹਿੰਦੇ ਸੀ। ਮੌਕਾ ਦੇਖ ਕੇ ਉਹ SHO ਦੇ ਸਾਹਿਬ ਦੇ ਘਰੇ ਵੜ ਜਾਂਦੇ ਨੇ ਤੇ ਉੱਥੇ ਜਾ ਕੇ ਚਿੱਟਾ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਸਾਰੀ ਥਾਂ ਦੇਖਣ ਤੋਂ ਬਾਅਦ ਜਦੋਂ ਉਸ ਨੂੰ ਚਿੱਟਾ ਨਹੀਂ ਮਿਲਦਾ ਤਾਂ ਉਸ ਨੂੰ ਇੱਕ ਕਮਰਾ ਦਿਖਦਾ ਹੈ ਜਿਹਦੇ ਅੱਗੇ ਤਾਲਾ ਲੱਗਿਆ ਹੋਇਆ ਸੀ। ਹੁਣ ਚੋਰਾਂ ਅੱਗੇ ਭਲਾ ਤਾਲਾ ਕੀ ਕੰਮ ਕਰਦਾ ਹੈ, ਤਾਂ ਫਿਰ ਮਿੰਟ 'ਚ ਹੀ ਸੋਨੂੰ ਉਹ ਤਾਲਾ ਤੋੜ ਦਿੰਦਾ ਹੈ ਤੇ ਅੰਦਰ ਜਾ ਕੇ ਤਲਾਸ਼ੀ ਲੈਣ ਲੱਗ ਜਾਂਦਾ ਹੈ। ਉੱਥੇ ਉਸਨੇ ਕੁਝ ਬੋਰੀਆਂ ਦੇਖੀਆਂ ਸੀ ਜਿਨ੍ਹਾਂ ਵਿੱਚ ਕੋਈ ਸਮਾਨ ਭਰਿਆ ਹੋਇਆ ਸੀ। ਉਸ ਨੂੰ ਨਹੀਂ ਪਤਾ ਸੀ ਕਿ ਕੀ ਭਰਿਆ ਹੈ। ਉਹ ਸੋਚਦਾ ਹੈ ਕਿ ਕੋਈ ਖਾਣ ਪੀਣ ਦਾ ਸਮਾਨ ਹੋਵੇਗਾ, ਪਰ ਜਿਵੇਂ ਉਸਨੇ ਬੋਰੀਆਂ ਦੇ ਕੋਲੇ ਜਾ ਕੇ ਵੇਖਿਆ, ਇੱਕ ਬੋਰੀ ਨੂੰ ਖੋਲ੍ਹ ਕੇ ਵੇਖਿਆ, ਉਹਦੇ ਵਿੱਚ ਚਿੱਟਾ ਭਰਿਆ ਹੋਇਆ ਸੀ। ਇਹ ਵੇਖ ਕੇ ਸੋਨੂੰ ਇੱਕਦਮ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦਾ ਹੈ ਤੇ ਉਹ ਸੋਚਦਾ ਹੈ ਕਿ ਹੁਣ ਮੈਨੂੰ ਕਾਮਯਾਬੀ ਮਿਲ ਗਈ ਹੈ, ਹੁਣ ਮੈਂ ਚਿੱਟਾ ਵੇਚਣ ਵਾਲੇ ਨੂੰ ਗ੍ਰਿਫਤਾਰ ਕਰਵਾ ਕੇ ਹੀ ਹਟਾਂਗਾ, ਇਹਨਾਂ ਕਰਕੇ ਮੇਰੇ ਭਾਈ ਦੀ ਜਾਨ ਗਈ ਹੈ। ਹੁਣ ਐਸਪੀ ਸਾਹਿਬ ਨੇ ਕਿਹਾ ਸੀ ਕਿ ਤੂੰ ਉੱਥੇ ਜਾ ਕੇ ਸਿਰਫ ਇਹ ਪਤਾ ਕਰਨਾ ਹੈ ਕਿ ਚਿੱਟਾ ਕਿੱਥੇ ਪਿਆ ਹੈ ਤੇ ਨਾਲੇ ਐਸਪੀ ਸਾਹਿਬ ਨੇ ਦੋ ਮੋਬਾਈਲ ਦਿੱਤੇ ਸੀ ਜਿਨ੍ਹਾਂ ਦੀ ਵੀਡੀਓ ਰਿਕਾਰਡਿੰਗ ਚਲਾ ਕੇ ਉੱਥੇ ਛੱਡਣੀ ਸੀ। ਉਹ ਦੋਵੇਂ ਮੋਬਾਈਲ ਸਪੈਸ਼ਲ ਇਸੇ ਵਾਸਤੇ ਤਿਆਰ ਕੀਤੇ ਗਏ ਸੀ ਕਿ ਉੱਥੇ ਸਾਰੀ ਵੀਡੀਓ ਰਿਕਾਰਡਿੰਗ ਹੁੰਦੀ ਰਹੇ। ਉਹ ਦੋਵੇਂ ਮੋਬਾਈਲ ਨਵੇਂ ਲਿੱਤੇ ਗਏ ਸੀ ਤੇ ਉਹਨਾਂ ਦੀ ਸਟੋਰੇਜ ਵੀ ਬਹੁਤ ਜ਼ਿਆਦਾ ਸੀ ਤੇ ਬੈਟਰੀ ਕਪੈਸਿਟੀ ਵੀ ਬਹੁਤ ਜ਼ਿਆਦਾ ਸੀ। ਦੋਵਾਂ ਨੂੰ ਫੁੱਲ ਚਾਰਜ ਕਰਕੇ ਉਹਨਾਂ ਨੇ ਸੋਨੂ ਨੂੰ ਦੇ ਦਿੱਤਾ ਸੀ ਤੇ ਆਖਿਆ ਸੀ ਕਿ ਇਹਨਾਂ ਨੂੰ ਇਹੋ ਜਿਹੀ ਜਗ੍ਹਾ ਲੁਕਾਉਣੇ ਹੈ ਜਿੱਥੇ ਉਹਨਾਂ ਦੀ ਨਿਗਾਹ ਨਾ ਪਵੇ ਤੇ ਸਾਰੀ ਵੀਡੀਓ ਰਿਕਾਰਡਿੰਗ ਹੁੰਦੀ ਰਹੇ। ਉੱਥੇ ਜੋ ਵੀ ਬੰਦਾ ਆਉਂਦਾ ਹੈ, ਜੋ ਵੀ ਬੰਦਾ ਜਾਂਦਾ ਹੈ, ਜੋ ਵੀ ਉੱਥੇ ਚਿੱਟਾ ਰੱਖਦਾ ਹੈ, ਸਭ ਵੀਡੀਓ ਰਿਕਾਰਡ 'ਚ ਆ ਜੇ। ਤਾਂ ਫਿਰ ਸੋਨੂੰ ਉਵੇਂ ਹੀ ਕਰਦਾ ਹੈ। ਉਹ ਦੋਵੇਂ ਮੋਬਾਈਲ ਉਹ ਲੋਕੇਸ਼ਨਾਂ ਤੇ ਇਸੇ ਤਰ੍ਹਾਂ ਫਿੱਟ ਕਰ ਦਿੰਦਾ ਹੈ ਕਿ ਉੱਥੇ ਜੋ ਵੀ ਆਵੇ, ਸਾਰੀ ਰਿਕਾਰਡਿੰਗ ਹੋ ਜੇ। ਉਹ ਰੱਖ ਕੇ ਉਹ ਚੁੱਪ ਚਪਾਤੀ ਉਸ ਘਰ ਚੋਂ ਬਾਹਰ ਆ ਜਾਂਦਾ ਹੈ ਤੇ ਬਾਹਰ ਆ ਕੇ ਸਵੇਰੇ ਜਾ ਕੇ ਐਸਪੀ ਸਾਹਿਬ ਨੂੰ ਮਿਲਦਾ ਹੈ ਤੇ ਆਖਦਾ ਹੈ ਕਿ ਮੈਂ ਤੁਹਾਡਾ ਕੰਮ ਕਰ ਦਿੱਤਾ। ਤਾਂ ਐਸਪੀ ਸਾਹਿਬ ਕਹਿੰਦੇ ਨੇ ਕਿ ਦੋ ਘੰਟਿਆਂ ਬਾਅਦ ਅਸੀਂ ਉਸ ਘਰ ਉੱਤੇ ਰੇਡ ਪਾਵਾਂਗੇ, ਉੱਥੋਂ ਜਿੰਨੇ ਵੀ ਪੈਸੇ ਮਿਲਣਗੇ, ਜਿੰਨਾ ਵੀ ਮਾਲ ਬਰਾਮਦ ਹੋਵੇਗਾ, ਉਹਦਾ ਦਸ ਪਰਸੈਂਟ ਮੈਂ ਤੈਨੂੰ ਦਿਵਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਜੋ ਦੋ ਨੰਬਰ ਦੇ ਮਾਲ ਨੂੰ ਫੜਾਉਂਦਾ ਹੈ, ਜਿੰਨਾ ਵੀ ਮਾਲ ਫੜਿਆ ਜਾਂਦਾ ਹੈ ਤੇ ਦਸ ਪਰਸੈਂਟ ਉਸ ਨੂੰ ਮਿਲਦਾ ਹੈ ਜੋ ਇਸ ਨੂੰ ਫੜਾਉਂਦਾ ਹੈ, ਤਾਂ ਕਰਕੇ ਤੈਨੂੰ ਦਸ ਪਰਸੈਂਟ ਮਿਲੇਗਾ। ਐਸੇ ਤਰ੍ਹਾਂ ਐਸਪੀ ਸਾਹਿਬ ਆਪਦੀ ਉਹ ਟੀਮ ਜਲਦੀ ਜਲਦੀ ਇਕੱਠੀ ਕਰਦੇ ਨੇ ਤੇ SHO ਦੇ ਘਰ ਜਾ ਕੇ ਛਾਪਾ ਮਾਰਦੇ ਨੇ। ਹੁਣ SHO ਸਾਹਿਬ ਨੂੰ ਜਿਵੇਂ ਪਤਾ ਲੱਗਿਆ ਸੀ ਕਿ ਐਸਪੀ ਸਾਹਿਬ ਆਏ ਨੇ, ਤਾਂ ਫਿਰ ਉਹ ਅੰਦਰ ਜਲਦੀ ਜਲਦੀ ਉਸ ਕਮਰੇ 'ਚ ਜਾਂਦੇ ਨੇ ਤੇ ਬੋਰੀਆਂ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਐਸਪੀ ਸਾਹਿਬ ਨੂੰ ਪਤਾ ਸੀ ਕਿ ਉਹ ਬੋਰੀਆਂ ਕਿੱਥੇ ਰੱਖੀਆਂ ਹੋਈਆਂ, ਤਾਂ ਫਿਰ ਉਹ ਇੱਕਦਮ ਜਾ ਕੇ ਉਸ ਕਮਰੇ 'ਚ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਸਾਰਾ ਮਾਲ ਬਰਾਮਦ ਕਰ ਲੈਂਦੇ ਨੇ। ਹੁਣ ਜਿਵੇਂ ਉਸ ਨੂੰ ਚਿੱਟਾ ਮਿਲਿਆ ਸੀ ਤਾਂ SHO ਸਾਹਿਬ ਹੱਥ ਜੋੜ ਕੇ ਖੜ੍ਹ ਗਏ ਸੀ ਤੇ ਕਹਿਣ ਲੱਗੇ ਸੀ ਕਿ ਇਹ ਮੇਰਾ ਮਾਲ ਨਹੀਂ ਹੈ, ਇਹ ਸਭ ਮੈਨੂੰ ਫਸਾਉਣ ਵਾਸਤੇ ਕੀਤਾ ਜਾ ਰਿਹਾ ਹੈ, ਮੈਨੂੰ ਨਹੀਂ ਪਤਾ ਇਸ ਨੂੰ ਕਿਸ ਨੇ ਰੱਖਿਆ ਹੈ। ਤੁਸੀਂ ਤਾਂ ਪਹਿਲਾਂ ਹੀ ਮੇਰੇ ਘਰ ਤੇ ਛਾਪਾ ਮਾਰਿਆ ਸੀ, ਹੋ ਸਕਦਾ ਤੁਸੀਂ ਮੈਨੂੰ ਫਸਾਇਆ ਹੋਵੇ, ਇਹ ਮੇਰਾ ਮਾਲ ਨਹੀਂ ਹੈ। ਹੁਣ SHO ਜਮਾਂ ਸਾਫ਼ ਮੁੱਕਰ ਗਿਆ ਸੀ। ਐਸਪੀ ਸਾਹਿਬ ਨੂੰ ਪਤਾ ਸੀ ਕਿ ਇਹੀ ਗੱਲ ਹੋਣੀ ਹੈ, ਤਾਂ ਕਰਕੇ ਉਸਨੇ ਪੂਰਾ ਪਲਾਨ ਤਿਆਰ ਕਰ ਰੱਖਿਆ ਸੀ। ਫਿਰ ਐਸਪੀ ਸਾਹਿਬ ਉਹ ਦੋਏ ਮੋਬਾਈਲ ਚੱਕਦੇ ਨੇ ਤੇ ਉਹਨਾਂ ਦੀ ਵੀਡੀਓ ਰਿਕਾਰਡਿੰਗ ਚੈੱਕ ਕਰਦੇ ਨੇ। ਉਹਨਾਂ ਦੀ ਵੀਡੀਓ ਰਿਕਾਰਡਿੰਗ 'ਚ ਉਹ ਸਾਫ਼ ਆ ਰਿਹਾ ਸੀ। ਉਸ ਤੋਂ ਪਹਿਲਾਂ ਵੀ ਦੋ ਵਾਰ SHO ਸਾਹਿਬ ਉੱਥੇ ਆ ਕੇ ਚਿੱਟਾ ਰੱਖ ਕੇ ਗਏ ਸੀ। ਉਸ ਵੀਡੀਓ 'ਚ ਜਮਾਂ ਕਲੀਅਰ ਆ ਰਿਹਾ ਸੀ ਤੇ ਦੋ ਬੰਦੇ ਉਹਨਾਂ ਕੋਲੇ ਸਵੇਰੇ ਸਵੇਰੇ ਚਿੱਟਾ ਲੈ ਕੇ ਵੀ ਗਏ ਸੀ, ਉਹਨਾਂ ਦੀ ਵੀ ਉੱਥੇ ਵੀਡੀਓ ਰਿਕਾਰਡ ਹੋ ਗਈ ਸੀ। ਹੁਣ ਜਿਵੇਂ SHO ਸਾਹਿਬ ਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਸਾਰੀ ਵੀਡੀਓ ਰਿਕਾਰਡਿੰਗ ਕਰ ਲਿੱਤੀ ਹੈ, ਤਾਂ ਉਸਦੇ ਇੱਕਦਮ ਮੂੰਹ ਦਾ ਰੰਗ ਉੱਡ ਜਾਂਦਾ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਤਾਂ ਉਹ ਲੰਬਾ ਹੀ ਜੇਲ੍ਹ ਜਾਵੇਗਾ, ਹੁਣ ਉਹ ਕਿਸੇ ਹਾਲਾਤ 'ਚ ਨਹੀਂ ਛੁੱਟ ਸਕਦਾ। ਪਹਿਲਾਂ ਤਾਂ ਉਸ ਕੋਲੇ ਮੌਕਾ ਸੀ, ਉਹ ਆਖ ਦਿੰਦਾ ਕਿ ਕਿਸੇ ਨੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਬਾਕੀ ਉਸਦੇ ਵਕੀਲ ਸੰਭਾਲ ਲੈਂਦੇ, ਕਿਉਂਕਿ ਉਸਨੇ ਵਕੀਲਾਂ ਨੂੰ ਮੋਟਾ ਪੈਸਾ ਦੇਣਾ ਸੀ। ਪਰ ਹੁਣ ਐਸਪੀ ਸਾਹਿਬ ਕੋਲੇ ਪੱਕੇ ਸਬੂਤ ਆ ਚੁੱਕੇ ਸੀ ਕਿ SHO ਸਾਹਿਬ ਨੇ ਇਹ ਕੰਮ ਕੀਤਾ ਹੈ, SHO ਸਾਹਿਬ ਹੀ ਇਹ ਨਸ਼ਾ ਵੇਚਦੇ ਨੇ। ਸਾਰੀ ਰਿਕਾਰਡਿੰਗ, ਸਾਰੀਆਂ ਗੱਲਾਂ ਉਹਨਾਂ ਫੋਨਾਂ ਵਿੱਚ ਆ ਚੁੱਕੀਆਂ ਸੀ। ਤਾਂ ਫਿਰ SHO ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆਇਆ ਜਾਂਦਾ ਹੈ ਤੇ ਥਾਣੇ ਲਿਆ ਕੇ ਉਸ ਦੇ ਖਿਲਾਫ ਕੇਸ ਬਣਾਇਆ ਜਾਂਦਾ ਹੈ ਤੇ ਸਾਰਾ ਮਾਲ ਬਰਾਮਦ ਕੀਤਾ ਜਾਂਦਾ ਹੈ। SHO ਦੇ ਘਰੇ ਬਹੁਤ ਪੈਸੇ ਮਿਲੇ ਸੀ ਤੇ ਬਹੁਤ ਸੋਨਾ ਮਿਲਿਆ ਸੀ। SHO ਦੇ ਘਰੇ ਕਮ ਸੇ ਕਮ ਡੇਢ ਕਰੋੜ ਰੁਪਇਆ ਮਿਲਿਆ ਸੀ ਤੇ ਚੌਦਾਂ ਤੋਲੇ ਸੋਨਾ ਮਿਲਿਆ ਸੀ। ਹੁਣ ਉਸ ਡੇਢ ਕਰੋੜ ਚੋਂ ਤੇ ਸੋਨੇ ਚੋਂ ਦਸ ਪਰਸੈਂਟ ਹਿੱਸਾ ਉਹ ਸੋਨੂ ਨੂੰ ਦਿਵਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਫਿਰ ਕੇਸ ਚੋਂ ਦਸ ਪਰਸੈਂਟ ਹਿੱਸਾ ਸੋਨੂ ਨੂੰ ਮਿਲ ਜਾਂਦਾ ਹੈ। ਉਸ ਨੂੰ ਤਕਰੀਬਨ ਪੰਦਰਾਂ ਲੱਖ ਰੁਪਏ ਮਿਲੇ ਸੀ। ਸੋਨੂ ਬਹੁਤ ਜ਼ਿਆਦਾ ਖੁਸ਼ ਸੀ ਕਿ ਹੁਣ ਉਸ ਨੂੰ ਚੋਰੀਆਂ ਨਹੀਂ ਕਰਨੀਆਂ ਪੈਣੀਆਂ, ਉਹ ਆਪਦੇ ਮਾਪਿਓ ਦਾ ਚੰਗਾ ਇਲਾਜ ਕਰਾ ਲੇਗਾ। ਤਾਂ ਫਿਰ ਐਸਪੀ ਸਾਹਿਬ ਉਸ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ ਤੇ ਕਹਿੰਦੇ ਨੇ ਕਿ ਇਹ ਪੈਸਿਆਂ ਨਾਲ ਕੋਈ ਚੰਗਾ ਕੰਮ ਤੋਰ ਲਈ ਜਿਹਦੇ ਵਿੱਚ ਤੈਨੂੰ ਚੰਗੀ ਇਨਕਮ ਹੋਵੇ, ਜਿੱਥੇ ਮੇਰੀ ਲੋੜ ਹੋਵੇ ਮੈਨੂੰ ਜ਼ਰੂਰ ਦੱਸੀ, ਮੈਂ ਤੇਰੇ ਕਿਸ ਕੰਮ ਆ ਸਕਿਆ ਤਾਂ ਮੈਨੂੰ ਖੁਸ਼ੀ ਹੋਵੇਗੀ। ਹੁਣ ਸੋਨੂ ਦੇ ਐਸਪੀ ਸਾਹਿਬ ਨਾਲ ਲਿੰਕ ਬਣ ਗਏ ਸੀ ਤਾਂ ਉਸ ਨੂੰ ਕਿਸੇ ਚੀਜ਼ ਦਾ ਡਰ ਨਹੀਂ ਸੀ। ਸੋਨੂ ਆਪਦੇ ਘਰੇ ਜਾ ਕੇ ਆਪਦੇ ਮਾਪਿਓ ਦਾ ਇਲਾਜ ਕਰਾਂਦਾ ਹੈ ਤੇ ਬਾਕੀ ਬਚੇ ਪੈਸਿਆਂ ਨਾਲ ਵਧੀਆ ਕੰਮ ਕਰ ਲੈਂਦਾ ਹੈ। ਉਹਦੇ ਵਿੱਚ ਉਹ ਐਸਪੀ ਸਾਹਿਬ ਦੀ ਵੀ ਮਦਦ ਲੈਂਦਾ ਹੈ। ਐਸੇ ਤਰ੍ਹਾਂ ਸੋਨੂ ਦਾ ਕੰਮ ਵਧੀਆ ਚੱਲ ਪਿਆ ਸੀ ਤੇ ਉਸ ਨੂੰ ਇਨਕਮ ਚੰਗੀ ਹੋਣ ਲੱਗੀ ਸੀ। ਹੁਣ ਉਸਨੇ ਚੋਰੀਆਂ ਕਰਨੀਆਂ ਛੱਡ ਦਿੱਤੀਆਂ ਸੀ ਤੇ ਇੱਧਰ ਐਸਪੀ ਸਾਹਿਬ ਬਹੁਤ ਜ਼ਿਆਦਾ ਖੁਸ਼ ਸੀ। ਸੋਨੂ ਕਰਕੇ ਇੱਕ ਬਹੁਤ ਵੱਡਾ ਸਪਲਾਇਰ ਫੜਿਆ ਗਿਆ ਸੀ। ਐਸਪੀ ਸਾਹਿਬ ਨੂੰ ਉਮੀਦ ਨਹੀਂ ਸੀ ਕਿ ਉਸ ਨੂੰ ਇੰਨਾ ਮਾਲ ਬਰਾਮਦ ਹੋਵੇਗਾ, ਕਿਉਂਕਿ ਸਾਰੇ ਜ਼ਿਲ੍ਹੇ ਦਾ ਸਪਲਾਇਰ SHO ਸੀ, ਉਹ ਹੀ ਸਾਰੇ ਜ਼ਿਲ੍ਹੇ 'ਚ ਸਪਲਾਈ ਕਰਦਾ ਸੀ। ਐਸੇ ਤਰ੍ਹਾਂ ਹੁਣ ਐਸਪੀ ਸਾਹਿਬ ਨੇ ਉਸ ਚਿੱਟੇ ਦੀ ਜੜ ਫੜ ਲਈ ਸੀ, ਉਸ ਦਾ ਮੇਨ ਆਰੋਪੀ ਫੜ ਲਿਆ ਸੀ। ਤਾਂ ਫਿਰ SHO ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਸਬੂਤ ਵਜੋਂ ਉਹ ਵੀਡੀਓ ਕੋਰਟ 'ਚ ਦਿਖਾਈ ਜਾਂਦੀ ਹੈ। ਵੀਡੀਓ ਵੇਖਣ ਸਾਰ ਹੀ ਇਹ ਸਿੱਧ ਹੋ ਗਿਆ ਸੀ ਕਿ ਚਿੱਟੇ ਦੀ ਸਪਲਾਈ SHO ਹੀ ਕਰਦਾ ਸੀ, ਸਾਰਾ ਕਸੂਰ SHO ਦਾ ਹੀ ਹੈ। ਤਾਂ ਫਿਰ SHO ਕੋਲੇ ਸਾਰੇ ਸਪਲਾਇਰਾਂ ਦੀ ਪੁੱਛਤਾਛ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਸਾਰੇ ਸਪਲਾਇਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਜਿਹੜੇ ਉਹ ਦੋ ਬੰਦੇ ਚਿੱਟਾ ਲੈ ਕੇ ਗਏ ਸੀ, ਉਹਨਾਂ ਨੂੰ ਵੀ ਚਿੱਟੇ ਸਮੇਤ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਐਸੇ ਤਰ੍ਹਾਂ ਫੁੱਲ ਵੱਡੀ ਕਾਰਵਾਈ ਹੋਈ ਸੀ। ਅਗਲੇ ਦਿਨ ਅਖਬਾਰ ਤੇ ਫਰੰਟ ਲਾਈਨ ਤੇ ਛਪਦਾ ਹੈ ਕਿ ਇੱਕ ਥਾਣੇ ਦਾ SHO ਚਿੱਟਾ ਵੇਚ ਰਿਹਾ ਸੀ, ਉਹ ਵੀ ਬੋਰੀਆਂ ਭਰ ਭਰ ਕੇ। ਐਸਪੀ ਸਾਹਿਬ ਨੂੰ ਬਹੁਤ ਜ਼ਿਆਦਾ ਮਾਨ ਸਨਮਾਨ ਮਿਲਦਾ ਹੈ ਕਿ ਚਿੱਟੇ ਦੀ ਐਡੀ ਵੱਡੀ ਖੇਪ ਉਸਨੇ ਬਰਾਮਦ ਕੀਤੀ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਹਨ ਐਸਪੀ ਸਾਹਿਬ ਦੇ ਬਾਰੇ 'ਚ ਤੇ ਕੀ ਵਿਚਾਰ ਹਨ ਉਸ ਚੋਰ ਸੋਨੂ ਦੇ ਬਾਰੇ 'ਚ? ਆਪਣੇ ਵਿਚਾਰ ਕਮੈਂਟ ਬਾਕਸਾਂ 'ਚ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।